ਸਾਸੀ ਗਾਲ ਜੀ ਮੈਂ ਤੁਹਾਡਾ ਆਪਣਾ ਅਰਨੇਤ ਸੋ ਅਸੀਂ ਖੜਿਆ ਜੀ ਸਿਰਦੋਵਾਲ ਆਪਣੇ ਕਬੱਡੀ ਗਰਾਊਂਡ ਦੇ ਵਿੱਚ ਸੋ ਤੁਹਾਡੇ ਸਾਰਿਆਂ ਨਾਲ ਇਹੀ ਸੰਝਾ ਕਰਨਾ ਸੀਗਾ ਅੱਜ ਵੈਦਰ ਬਹੁਤ ਜ਼ਿਆਦਾ ਖਰਾਬ ਹੈ ਮੀਂਹ ਦਿਖਾ ਰਿਹਾ ਸਾਰੇ ਦਿਨ ਦਾ ਸੋ ਇਸ ਕਬੱਡੀ ਕੱਪ ਨੂੰ ਆਪਾਂ ਕੱਲ ਨੂੰ ਜਾਨੀ ਕਿ 21 ਫਰਵਰੀ ਨੂੰ ਕਰਵਾ ਰਹੇ ਹਾਂ ਸੋ ਤੁਸੀਂ ਸਾਰੇ ਸਾਡਾ ਉਦਾਂ ਹੀ ਸਾਥ ਦਿਓ ਸਾਰਾ ਕੰਮ ਉਦਾਂ ਹੀ ਹੋਣਾ ਇਜ਼ ਇਟ ਸਾਰੇ ਆਰਟਿਸਟਾਂ ਨੇ ਵੀ ਸਾਰਿਆਂ ਨੇ ਪਹੁੰਚਣਾ ਸੋ ਕਬੱਡੀ ਪਲੇਅਰਾਂ ਨੇ ਵੀ ਸਾਰਿਆਂ ਨੇ ਆਉਣਾ ਕੱਲ ਨੂੰ ਸੋ ਤੁਸੀਂ ਵੀ ਸਾਡਾ ਸਾਰੇ ਰਲ ਮਿਲ ਕੇ ਸਾਥ ਦਿਓ ਕਿਉਂਕਿ ਤੁਹਾਡੇ ਸਿਰ ਤੇ ਇਹ ਕਬੱਡੀ ਕੱਪ ਹੈ ਸੋ ਅੱਜ ਦੇ ਲਈ ਅਸੀਂ ਮਾਫੀ ਚਾ ਤੇ ਕੱਲ ਨੂੰ 21 ਫਰਵਰੀ ਨੂੰ ਕਬੱਡੀ ਕੱਪ ਹੋਣਾ ਸਾਰੇ ਜਰੂਰ ਪੰਚ ਖਮਮਾ ਕੇ ਥੈਂਕ ਯੂ ਜੀ ਸਸੀਗਾਲ ਜੀ ਮੈਂ ਤੁਹਾਡਾ ਆਪਣਾ ਅਰਨੇਤ ਸੋ ਅਸੀਂ ਖੜਿਆ ਜੀ ਸਿਰਦੋਵਾਲ ਆਪਣੇ ਕਬੱਡੀ ਗਰਾਊਂਡ ਦੇ ਵਿੱਚ ਸੋ ਤੁਹਾਡੇ ਸਾਰਿਆਂ ਨਾਲ ਇਹੀ ਸੰਝਾ ਕਰਨਾ ਸੀਗਾ ਅੱਜ ਵੈਦਰ ਬਹੁਤ ਜ਼ਿਆਦਾ ਖਰਾਬ ਹੈ ਮੀਂਹ ਦਿਖਾ ਰਹੇ ਹਾਂ ਸਾਰੇ ਦਿਨ ਦਾ ਸੋ ਇਸ ਕਬੱਡੀ ਕੱਪ ਨੂੰ ਆਪਾਂ ਕੱਲ ਨੂੰ ਯਾਨੀ ਕਿ 21 ਫਰਵਰੀ ਨੂੰ ਕਰਵਾ ਰਹੇ ਹਾਂ ਸੋ ਤੁਸੀਂ ਸਾਰੇ ਸਾਡਾ ਉਦਾਂ ਹੀ ਸਾਥ ਦਿਓ ਸਾਰਾ ਕੁਝ ਉਦਾਂ ਹੀ ਹੋਣਾ ਇਜ਼ ਇਟ ਸਾਰੇ ਆਰਟਿਸਟਾਂ ਨੇ ਵੀ ਸਾਰਿਆਂ ਨੇ ਪਹੁੰਚਣਾ ਸੋ ਕਬੱਡੀ ਪਲੇਅਰਾਂ ਨੇ ਵੀ ਸਾਰਿਆਂ ਨੇ ਆਉਣਾ ਕੱਲ ਨੂੰ ਸੋ ਤੁਸੀਂ ਵੀ ਸਾਡਾ ਸਾਰੇ ਰਲ ਮਿਲ ਕੇ ਸਾਥ ਦਿਓ ਕਿਉਂਕਿ ਤੁਹਾਡੇ ਸਿਰ ਤੇ ਤੁਹਾਡੀ ਕੱਪ ਹੈ ਸੋ ਅੱਜ ਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ ਮੌਸਮ ਖਰਾਬ ਕਰਕੇ ਤੇ ਕੱਲ ਨੂੰ 21 ਫਰਵਰੀ ਨੂੰ ਕੱਪੀ ਕੱਪ ਹੋਣਾ ਸਾਰੇ ਜਰੂਰ ਪਹੁੰਚੋ ਹਮਾ ਕੇ ਥੈਂਕ ਯੂ ਜੀ